ਹਾਂਜੀ ਦੋਸਤੋ, ਕੀ ਹਾਲ ਚਾਲ ਨੇ ਬਈ? ਹੋਰ ਜੋ ਵੀ ਵੀਰ ਭਰਾ ਕਬੂਤਰਬਾਜੀ ਨਾਲ ਜੁੜੇ ਆ, ਸ਼ੌਂਕ ਰੱਖਦੇ ਆ, ਵੀਡੀਓ ਲੈ ਕੇ ਆਏ ਕੱਕੀ ਗੰਧੜ। ਜਿਹੜੇ ਇਸ ਸੀਜ਼ਨ ਦੇ ਪੱਠੇ ਆ ਛੋਟੇ ਲੱਗੇ ਵੀ ਆ, ਸਿੱਧੇ ਆਏ ਵੇ ਆ, ਬੰਦ ਕੀਤੇ ਆ, ਉਹਨਾਂ ਨੂੰ ਦੇ ਰਹੇ ਮੱਖਣੀ। ਇਹ ਤਾਂ ਸ਼ੁਰੂ ਤੋਂ ਹੀ ਦਿੰਦੇ ਆ ਮੱਖਣੀ, ਜਿਹੜੇ ਮਤਲਬ ਬਾਜ਼ੀਆਂ ਨੂੰ ਤਿਆਰ ਕਰਨੇ ਹੁੰਦੇ ਆ ਠੰਡ 'ਚ। ਸਟਾਰਟਿੰਗ ਤੇ ਕਹਿੰਦੇ ਜਿੰਨੇ ਚਿਰ ਹੋ ਗਿਆ ਕਬੂਤਰ ਰੱਖਿਆ ਨੂੰ, 30-40 ਸਾਲ ਹੋ ਗਏ, ਮੱਖਣੀ ਤੇ ਹੀ ਛੱਡੇ ਆ। ਜਿੱਦਾਂ ਠੰਡ ਦਾ ਆਹ ਜਨਵਰੀ ਮਹੀਨਾ ਤੇ ਫਰਵਰੀ, ਅੱਧ ਕੁ ਫਰਵਰੀ, ਮੌਸਮ ਦੇ ਹਿਸਾਬ ਨਾਲ ਠੰਡ ਜਿਹੀ ਆ ਤਾਂ ਥੋੜ੍ਹੀ ਲੰਮੀ ਦੇ ਦਈਦੀ ਹੈ। ਜਿੱਦਾਂ ਮੌਸਮ ਦੇ ਹਿਸਾਬ ਦੇ ਨਾਲ ਮਹੀਨਾ, ਡੇਢ ਕੁ ਮਹੀਨਾ ਦੇ ਦਈਦੀ ਹੈ। ਰੋਜ਼ ਇੱਕ ਅੱਧੀ ਕਟੋਲੀ ਦੇ ਦਈਦੀ ਹੈ ਸਾਰਿਆਂ ਨੂੰ ਇੱਕ ਇੱਕ। ਵਧੀਆ ਸਮਝ ਜਾਂਦੇ ਇਹਦੇ ਨਾਲ। ਬਾਕੀ ਖਿਡਾਰੀਆਂ ਦੇ ਆਪਦੇ ਆਪਦੇ ਤਜਰਬੇ ਆ ਬਈ ਹੈ ਨਾ ਸਾਰਿਆਂ ਦੇ। ਕੋਈ ਕੀ ਖੁਰਾਕ ਦਿੰਦਾ, ਕੋਈ ਕੀ ਖੁਰਾਕ ਦਿੰਦਾ ਨਾ, ਕੋਈ ਕਿਵੇਂ ਸਾਂਭਦਾ, ਕੋਈ ਕਿਵੇਂ ਸਾਂਭਦਾ। ਕੋਈ ਪੰਜੀਰੀ ਵਗੈਰਾ ਵੀ ਦੇਈ ਜਾਂਦੇ ਆ ਹੈ ਨਾ, ਕੋਈ ਹੋਰ ਕੁਛ ਵੀ ਦੇ ਦਿੰਦੇ ਆ। ਬਾਕੀ ਆਪਦਾ ਆਪਦਾ ਹੱਥ ਹੁੰਦਾ ਹਰੇਕ ਦਾ ਬਈ ਹੈ ਨਾ, ਜਿਹੜਾ ਕੁਛ ਜਿਵੇਂ ਠੀਕ ਲੱਗਦਾ ਨਾ। ਬਾਕੀ ਜਾਨਵਰ ਉੱਡਣਾ ਚਾਹੀਦਾ ਵਧੀਆ ਨਾ, ਸਮਝੇ ਵਧੀਆ, ਤੰਦਰੁਸਤ ਰਵੇ, ਫੇਰ ਹੀ ਵਧੀਆ ਜਾਨਵਰ ਉੱਡਦਾ ਹੈ ਨਾ। ਸਾਂਭਣਾ ਪਤਾ ਹੀ ਹੈ ਹੁਣ ਆਪਾਂ ਨੂੰ ਕਿਵੇਂ ਔਖਾ, ਛੋਟੇ ਬੱਚੇ ਤੋਂ ਲੈ ਕੇ ਕਿੰਨੀ ਮਿਹਨਤ ਲੱਗਦੀ ਹੈ ਲਾਉਣ ਤੱਕ, ਅਗਾਂਹ ਫਿਰ ਬਾਜ਼ੀਆਂ ਵਾਸਤੇ ਤਿਆਰ ਕਰਨਾ, ਫਿਰ ਬਾਜ਼ੀਆਂ ਵੇਲੇ। ਤੇ ਹੋਰ ਦੱਸੋ ਵੀ ਵੀਰ ਭਰਾ ਕਿਹੜੇ ਕਿਹੜੇ ਕਰੀ ਜਾਂਦੇ ਆ ਤਿਆਰੀਆਂ ਵੀ ਬਾਜ਼ੀਆਂ ਦੀਆਂ, ਸਾਂਭੀ ਸੁੰਭੀ ਜਾਂਦੇ ਹੋ? ਐਂਟਰੀਆਂ ਉਂਟਰੀਆਂ ਬਸ ਚੱਲੀ ਜਾਂਦੀਆਂ ਹੁਣ ਤਾਂ ਨਾ। ਤੇ ਤਿਆਰੀਆਂ ਬਸ ਆਹ ਮਹੀਨਾ ਜਨਵਰੀ ਦਾ ਗਿਆ, ਫਰਵਰੀ, ਮਾਰਚ, 2 ਮਹੀਨੇ ਰਹਿ ਗਏ, ਅਪ੍ਰੈਲ 'ਚ ਚੱਲ ਪੈਂਦੀਆਂ ਬਾਜ਼ੀਆਂ। ਬਾਕੀ ਮਾਰਚ 'ਚ ਹੀ ਚੱਲ ਪੈਂਦੀਆਂ ਮੇਰੇ ਹਿਸਾਬ ਨਾਲ, ਗੇਤੀਆਂ ਚੱਲ ਪੈਂਦੀਆਂ ਦੂਸਰਾ ਵਾਲੀਆਂ। ਲਓ ਵੀ, ਆਹ ਦੇ ਰਹੇ ਮੱਖਣੀ। ਇਹ ਇੱਦਾਂ ਖੁੱਡੇ 'ਚ ਹੀ ਬਹਿ ਕੇ ਬਸ ਇੱਕ ਗਟੋਲੀ ਸਾਰਿਆਂ ਨੂੰ ਦੇ ਦਿੰਦੇ ਆ। ਜੱਟ ਸੌਦਾ ਹੀ ਚੱਲਦਾ, ਫੜ ਫੜ ਕੇ ਵਾਰੀ ਵਾਰੀ ਬਾਹਰ ਅੰਦਰ ਆਉਣਾ ਕਹਿੰਦਾ ਔਖੇ ਆ। ਇਹ ਬਿਮਾਰ ਹੋ ਗਈ ਸੀ, ਸਿਹਤ ਡਾਊਨ ਕਰਕੇ ਫਿਰ ਬਾਜ਼ੀਆਂ ਤੋਂ ਦੂਰ ਰਹੇ ਆ 10-12 ਸਾਲ ਹੀ। ਤੇ ਹੁਣ ਫਿਰ 2-4 ਕੁ ਸਾਲ ਹੋਏ ਛੱਡਦਿਆਂ ਨੂੰ, ਥੋੜ੍ਹੇ ਥੋੜ੍ਹੇ ਛੱਡ ਲਈਦੀਆਂ ਦੋ ਚਾਰ। ਐਤਕੀਂ ਛੱਡਾਂਗੇ, ਐਂਟਰੀਆਂ ਭਰੀਆਂ। ਰੱਬ ਮਿਹਰ ਕਰੇ ਕਿ ਜਾਨਵਰ ਸਹੀ ਰਹਿਣ। ਲਓ ਵੀ। ਸ਼ੌਂਕ ਹੀ ਇੱਦਾਂ ਦਾ ਹੁੰਦਾ ਕਬੂਤਰਬਾਜੀ ਦਾ ਯਾਰ, ਤੁਹਾਨੂੰ ਵੀ ਪਤਾ ਹੀ ਹੈ ਨਾ, ਜਿਹਨੇ ਇੱਕ ਵਾਰੀ ਪੈ ਜੇ ਨਾ ਕੋਈ ਵੀ ਜਾਨਵਰਾਂ ਨਾਲ ਸ਼ੌਂਕ ਤਾਂ ਬਈ ਸ਼ੌਂਕ ਹੀ ਆ ਨਾ, ਮੁੜ ਕੇ ਛੱਡਿਆ ਹੀ ਨਹੀਂ ਜਾਂਦਾ। ਚਾਹੇ ਕਿੰਨੇ ਬਿਮਾਰ ਹੋ ਗਏ ਸੀ, ਫਿਰ ਵੀ ਸ਼ੌਂਕ ਨਹੀਂ ਛੱਡਿਆ। ਹੌਲੀ ਹੌਲੀ ਉਹਨਾਂ ਨੂੰ ਦੇਖਭਾਲ ਕਰਨੀ, ਸਾਂਭਣਾ। ਤੇ ਚਲੋ ਬਾਕੀ ਠੀਕ ਹੋ ਗਏ ਮੁੜ ਕੇ ਬਾਅਦ 'ਚ ਫਿਰ ਹੌਲੀ ਹੌਲੀ ਸਾਂਭਾ ਸੰਭਾਈ ਕਰਨ ਲੱਗ ਪਏ।
ਤੇ ਲਓ ਵੀ ਦਿਖਾਉਣੇ ਅੱਜ ਤੁਹਾਨੂੰ। ਆਹ ਪੱਠੇ ਆ, ਇਹਨਾਂ ਨੂੰ ਦਿੱਤੀ ਮੱਖਣੀ। ਆਹ ਦੂਜੇ ਖੁੱਡੇ ਰਹਿ ਗਏ ਸੀਗੇ, ਇਹਨਾਂ ਨੂੰ ਬਾਹਰ ਲਿਆ ਕੇ ਦੇ ਦਾਂਗੇ। ਮੇਰਾ ਵੀਡੀਓ ਪਾਉਣ ਦਾ ਰੀਜਨ ਇਹੀ ਸੀਗਾ ਨਾ ਵੀ ਜਿੱਦਾਂ ਆਪਾਂ ਤਾਂ ਬਈ ਸਾਂਭ ਸੰਭਾਲ ਮੱਖਣੀ ਤੇ ਹੀ ਕਰਦੇ ਹਾਂ, ਬਾਕੀ ਖਿਡਾਰੀਆਂ ਦਾ ਅੱਡੋ ਅੱਡੀ ਤਜਰਬੇ ਆ ਸਾਰਿਆਂ ਦੇ। ਮੈਂ ਕਿਹਾ ਚਲੋ ਮੱਖਣੀ ਦੇ ਰਹੇ ਸੀਗੇ, ਮੈਂ ਕਿਹਾ ਚਲੋ ਪਾਈਏ ਵੀਡੀਓ, ਦੋਸਤਾਂ ਨਾਲ ਕਰੀਏ ਸਾਂਝੀ। ਹਾਂ, ਇੱਕ ਕਟੋਲੀ ਥੋੜ੍ਹੀ ਬਣਾ ਲਈ ਦੀ, ਹਿਸਾਬ ਜਿਹੇ ਦੀ ਕਟੋਲੀ ਬਣਾ ਲਈ ਦੀ ਹੈ, ਮਾੜੀ ਵਾਹਵਾ ਜੀ ਕਰਕੇ ਜਿਹੜੀ ਡੇਲੀ ਇੱਕ ਦੇ ਦਈਦੀ ਹੈ। ਉਹ ਦੇਖ ਹੀ ਰਹੇ ਹੋ ਤੁਸੀਂ ਕਿੱਡੀ ਕੁ ਹੋਊਗੀ। ਪਹਿਲਾਂ ਇੱਕ ਦਿਨ ਵੱਟ ਲਈ ਦੀਆਂ ਠੰਡੇ ਪਾਣੀ 'ਚ, ਉਹ ਕਰੜੀਆਂ ਹੀ ਹੋ ਜਾਂਦੀਆਂ, ਫਿਰ ਦੇਣੀ ਸੌਖੀ ਹੋ ਜਾਂਦੀ ਹੈ। ਬਾਕੀ ਹੋਰ ਵੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ ਬਈ। ਗਾਂਹ ਅੱਗੇ ਬਾਜ਼ੀਆਂ ਆ ਜਾਣਗੀਆਂ, ਬਾਜ਼ੀਆਂ ਦੀਆਂ ਵੀ, ਤੇ ਜਿੱਦਾਂ ਕਬੂਤਰ ਸਾਂਭਣਾ ਹੈ ਨਾ, ਬਾਜ਼ੀ ਤੋਂ ਪਹਿਲਾਂ ਜਾਂ ਬਾਜ਼ੀ ਵਾਲੇ ਦਿਨ, ਉਦੋਂ ਗੇੜੇ ਗੂੜੇ ਵਾਲੇ ਦਿਨ ਜਿਹੜਾ ਕਬੂਤਰ ਦੀ ਦੇਖਭਾਲ ਆ, ਉਹ ਵੀ ਤੁਹਾਨੂੰ ਵੀਡੀਓ ਪਾਇਆ ਕਰਾਂਗੇ, ਤੁਹਾਡੇ ਨਾਲ ਸਾਂਝੀਆਂ ਕਰਿਆ ਕਰਾਂਗੇ। ਨਾ ਗੁੜ ਆ ਜਾਂ ਹੋਰ ਆ, ਪਾਣੀ ਹੈ, ਕਿੱਦਾਂ ਬਣਾਉਂਦੇ ਆ, ਕੀ ਕਰਦੇ ਆ, ਸਾਰਾ ਕੁਛ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ, ਜਿੰਨੀ ਵੀ ਜਾਣਕਾਰੀ ਹੈਗੀ ਹੈ। ਜੁੜੇ ਰਹੋ ਜੀ ਚੈਨਲ ਨਾਲ, ਸਬਸਕ੍ਰਾਈਬ ਕਰ ਦਿਓ ਬਾਈ, ਲਾਈਕ ਕਰ ਦਿਓ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਜੀ, ਕਿਉਂਕਿ ਤੁਹਾਡੇ ਭਰਾਵਾਂ ਦੇ ਪਿਆਰ ਨਾਲ ਹੀ ਹੈ। ਜਿੰਨਾ ਸ਼ੇਅਰ ਕਰੋਗੇ ਵੀਡੀਓ ਨੂੰ, ਤੁਹਾਡੇ ਵਾਸਤੇ ਹੋਰ ਨਵੀਆਂ ਨਵੀਆਂ ਵੀਡੀਓ ਲੈ ਕੇ ਆਵਾਂਗੇ। ਅੱਜ ਦੀ ਵੀਡੀਓ ਮੇਰੀ ਇਹੀ ਸੀਗੀ, ਮੱਖਣੀ ਦੇ ਰਹੇ ਸੀ, ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਕਰਾਂ ਵੀਡੀਓ। ਬਾਕੀ ਤੁਸੀਂ ਵੀ ਦੱਸੋ ਕਮੈਂਟ ਕਰਕੇ ਬਈ, ਕਿਵੇਂ ਕਰ ਰਹੇ ਹੋ ਸਾਂਭਾ ਸੰਭਾਈ, ਕਿਹੜੇ ਕਿਹੜੇ ਵੀਰ ਤੇ ਕੀ ਕੁਛ ਦਿੰਦੇ ਹੋ ਤੁਸੀਂ ਵੀ, ਤਾਂ ਜੋ ਲੋਕਾਂ ਨੂੰ ਪਤਾ ਲੱਗੇ ਹੈ ਨਾ, ਜੋ ਵੀ ਨਵੇਂ ਖਿਡਾਰੀ ਆ ਨਾ, ਕਿ ਪੁਰਾਣਿਆਂ ਨੂੰ ਤਾਂ ਚਲੋ ਪਤਾ ਹੀ ਹੁੰਦਾ। ਨੌਲੇਜ ਤਾਂ ਕਹਿੰਦੇ ਜਿੰਨੀ ਵੀ ਇਕੱਠੀ ਕਰੀ ਜਾਵੇ ਉਨੀ ਥੋੜ੍ਹੀ ਹੁੰਦੀ ਹੈ ਨਾ। ਤਾਂ ਹਰੇਕ ਖਿਡਾਰੀ ਦਾ ਹਰੇਕ ਤਜਰਬਾ ਹੁੰਦਾ ਆਪਦਾ ਆਪਦਾ। ਜਿੰਨਾ ਵੀ ਆਪਾਂ ਮੰਨ ਲਾ ਇਕੱਠੀ ਕਰਾਂਗੇ ਨੌਲੇਜ, ਉਨਾ ਹੀ ਫਾਇਦਾ ਨਾ। ਜਾਨਵਰ ਦਾ ਚੀਜ਼ ਹੀ ਇਹੋ ਜਿਹੀ ਹੈ, ਕਿਉਂਕਿ ਉਹਨੂੰ ਸਾਂਭਣਾ, ਦੇਖਭਾਲ ਕਰਨੀ ਤਾਂ ਬਹੁਤ ਤਜਰਬਾ ਚਾਹੀਦਾ, ਉਮਰ ਟੱਪ ਜਾਂਦੀ ਹੈ ਇਹ ਚੀਜ਼ ਪਿੱਛੇ ਨਾ। ਬੰਦਾ ਸਿੱਖਦਾ ਹੀ ਰਹਿੰਦਾ, ਸਾਰੀ ਉਮਰ ਸਿੱਖਦਾ ਰਹਿੰਦਾ। ਹਜੇ ਵੀ ਜਾਨਵਰ ਨਹੀਂ ਸਾਂਭਦਾ ਕੀ ਨਹੀਂ, ਕਿਉਂਕਿ ਸਾਰੀ ਉਮਰ ਟੱਪ ਜਾਂਦੀ, ਫਿਰ ਵੀ ਜਾਨਵਰ ਚੀਜ਼ ਹੀ ਇਹੋ ਜਿਹੀ ਹੈ, ਖੇਡ ਤਾਂ ਕੋਈ ਵੀ ਹੈ ਬਈ, ਸਾਰੀ ਉਮਰ ਬੰਦਾ ਸਿੱਖਦਾ ਰਹਿੰਦਾ। ਜਿੱਥੋਂ ਵੀ ਜਿੰਨੀ ਵੀ ਨੌਲੇਜ ਮਿਲਦੀ ਹੈ ਬਈ, ਇਕੱਠੀ ਕਰੀ ਜਾਵੇ, ਹੈ ਨਾ। ਤਾਂ ਜਿੰਨੀ ਵੀ ਨੌਲੇਜ ਉਨੀ ਥੋੜ੍ਹੀ ਹੁੰਦੀ ਹੈ ਬਈ। ਵੀਰ ਭਰਾ ਸਹਿਯੋਗ ਕਰਦੇ ਰਹੋ ਜੀ ਚੈਨਲ ਨੂੰ, ਤੁਹਾਡੇ ਵਾਸਤੇ ਹੋਰ ਵੀ ਵੀਡੀਓ ਲੈ ਕੇ ਆਉਂਦੇ ਰਵਾਂਗੇ। ਵੀ ਆਹ ਰਹਿ ਗਏ ਲਾਸਟ, ਹੁਣ ਇਹਨਾਂ ਨੂੰ ਵੀ ਦੇਵਾਂਗੇ ਮੱਖਣੀ। ਬਾਕੀਆਂ ਨੂੰ ਤਾਂ ਦਿੱਤੀ ਗਈ, ਆਹ ਹੀ ਰਹਿ ਗਏ ਮੈਨੂੰ ਲੱਗਦਾ, ਆਹ ਦੋ, ਇੱਕ ਕੇ ਦੋ ਰਹਿ ਗਏ ਬਸ। ਲਓ ਵੀ, ਉਹਨਾਂ ਨੂੰ ਵੀ ਦੇਤੀ ਪਟੋਲੀ। ਛਕੋ। ਓਕੇ ਬਈ, ਮਿਹਰਬਾਨੀ ਬਹੁਤ ਬਹੁਤ ਵੀਡੀਓ ਦੇਖਣ ਲਈ।